ਤੋਂ ਮੇਜਰਲੀ ਜਿਹੜਾ ਬੈਨੀਫਿਟ ਇਹਦੇ ਵਿੱਚ ਕੰਪਨੀ ਨੇ ਕੀਤਾ, ਅਸ਼ਵਗੰਧਾ ਔਰ ਸਿਲੀਬਮ ਮੈਰੀਨਮ ਐਡ ਕੀਤਾ, ਜਿਹੜਾ ਹੋਰ ਕਿਸੇ ਕੰਪਨੀ ਦੇ ਵਿੱਚ, ਮੈਂ ਦੁਬਾਰਾ ਦੱਸਣਾ ਚਾਹੁੰਦਾ, ਸਿਲੀਬਮ ਮੈਰੀਨਮ ਔਰ ਅਸ਼ਵਗੰਧਾ, ਇਹ ਕੰਬੀਨੇਸ਼ਨ ਤੁਹਾਨੂੰ ਕਿਸੇ pet food ਦੇ ਵਿੱਚ ਨਹੀਂ ਮਿਲੇਗਾ।
ਅਸ਼ਵਗੰਧਾ,
ਇਹਦੇ ਬੈਨੀਫਿਟਸ ਕੀ ਨੇ?
ਠੀਕ ਹੈ ਜੀ।
ਇਹਦਾ ਬੈਨੀਫਿਟ ਇਹ ਹੈ ਕਿ ਅੱਜ ਦੀ ਡੇਟ ਦੇ ਵਿੱਚ ਲੀਵਰ ਔਰ ਕਿਡਨੀ ਦੇ ਬਹੁਤ ਜ਼ਿਆਦਾ ਕੇਸਿਸ ਪੈਟਸ ਦੇ ਵਿੱਚ ਕਾਮਨ ਮਿਲਣ ਲੱਗ ਗਏ ਨੇ। ਜੇਕਰ ਡੇ 1 ਤੋਂ ਅਸੀਂ ਆਪਣੇ ਪੈਟ ਨੂੰ ਮੈਨਕਾਈਂਡਸ ਪੈਟ ਸਟਾਰ ਦਿੰਦੇ ਆ, ਤਾਂ ਉਸ ਦੇ ਲੀਵਰ ਔਰ ਕਿਡਨੀ ਦੇ ਉੱਪਰ ਇੱਕ ਪ੍ਰੋਟੈਕਟਿਵ ਲੇਅਰ ਬਣ ਜਾਂਦੀ ਹੈ, ਜਿਹੜੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਦੀ ਹੈਲਥ ਨੂੰ ਹੋਰ ਇੰਪਰੂਵ ਕਰਦੀ ਹੈ ਔਰ ਜਿਹੜਾ ਲਾਈਫ ਸਪੈਨ ਉਹ ਵੱਧਦਾ ਹੈ। ਸਟਾਰਟਰ, ਜਿਹੜਾ ਜਦੋਂ ਵੀ ਤੁਸੀਂ ਆਪਣੇ ਫੀਮੇਲ ਨੂੰ ਮੇਟ ਕਰਵਾਉਂਦੇ ਹੋ, ਤਾਂ ਤੁਸੀਂ ਡੇ 1 ਤੋਂ ਤੁਸੀਂ ਉਸ ਨੂੰ ਇਹ ਫੂਡ ਤੇ ਸਟਾਰਟ ਕਰੋ। ਜਿੱਦਾਂ ਕਿ ਤੁਹਾਨੂੰ ਮੈਂ ਇੱਕ ਵੀਡੀਓ ਆਪਣੇ ਕਿਸੇ ਬਰੀਡਰ ਭਰਾ ਦਾ ਸੁਣਾਇਆ ਸੀਗਾ ਕਿ ਉਹਨਾਂ ਨੂੰ ਕਿੱਦਾਂ ਦੇ ਰਿਜ਼ਲਟ ਮਿਲੇ। ਜਦੋਂ ਫੀਮੇਲ ਪ੍ਰੈਗਨੈਂਟ ਹੁੰਦੀ ਹੈ, ਤਾਂ ਉਸ ਦੀ ਨਿਊਟ੍ਰੀਸ਼ਨ ਰਿਕੁਆਇਰਮੈਂਟ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਉਹਦੇ ਅੰਦਰ ਪਪੀਜ਼ ਜਿਹੜੇ ਪਲ ਰਹੇ ਹੁੰਦੇ ਆ, ਉਹਨਾਂ ਨੂੰ ਵੀ ਨਿਊਟ੍ਰੀਸ਼ਨ ਜਾਣਾ ਹੁੰਦਾ ਹੈ।
ਚਾਹੀਦੀ ਹੈ।
ਸੋ
ਹਾਂਜੀ, ਅੱਜ ਦਾ ਜਿਹੜਾ ਚੰਡੀਗੜ੍ਹ ਪੈਟ ਐਗਜੀਬਿਸ਼ਨ ਹੋ ਰਿਹਾ ਨਾ, ਉਹਦੇ ਵਿੱਚ ਇਹ ਸਰਦਾਰ ਜੀ ਆਏ ਨੇ। ਇਹਨਾਂ ਕੋਲੇ ਨਾ ਆਹ ਪ੍ਰੋਡਕਟ ਹੈ ਡੌਗ ਫੂਡ ਵਾਸਤੇ, ਇਹ ਆਪਣਾ ਐਗਜੀਬਿਸ਼ਨ ਲੱਗਿਆ ਹੋਇਆ ਇਹਨਾਂ ਦਾ, ਦੇਖੋ ਪੈਟ ਸਟਾਰ। ਇਹਦੇ ਬਾਰੇ ਆਪਾਂ ਜਾਣਕਾਰੀ ਲੈਣੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ, ਤੇ ਇਹਦਾ ਕੀ ਕੀ ਬੈਨੀਫਿਟ ਹੈ ਡੌਗ ਦੇ ਲਈ ਨਾ, ਕੀ ਕੀ ਫਾਇਦੇਮੰਦ ਹੈ, ਉਹ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ
ਕਿੱਦਾਂ ਚੱਲ ਰਿਹਾ ਜੀ? ਤੇ ਅੱਜ ਆਪਾਂ ਥੋੜਾ ਦੇਖਿਆ ਪ੍ਰੋਡਕਟ ਇੱਥੇ ਲੱਗਿਆ ਸੀ ਨਾ ਐਗਜੀਬਿਸ਼ਨ ਦੇ ਵਿੱਚ ਪੈਟ ਸਟਾਰ, ਇਹਦੇ ਬਾਰੇ ਜਾਣਕਾਰੀ ਦਿਓ ਥੋੜਾ ਜਿਹਾ, ਇਹਦੇ ਕੀ ਕੀ ਬੈਨੀਫਿਟ ਨੇ?
ਜੀ। ਸੋ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਪੈਟ ਸਟਾਰ ਬ੍ਰਾਂਡ ਹੈ, ਇਹ ਮੈਨਕਾਈਂਡ ਕੰਪਨੀ ਦਾ ਹੈ।
ਹਾਂਜੀ ਹਾਂਜੀ,
ਮੈਨਕਾਈਂਡ ਫਾਰਮਾ ਇੰਡਸਟਰੀ ਦੇ ਵਿੱਚ ਥਰਡ ਲਾਰਜੈਸਟ ਕੰਪਨੀ ਹੈ, ਜਿਹੜੀ ਕਿ 27 ਸਾਲ ਦੇ ਵਿੱਚ ਕੰਪਨੀ ਨੇ ਇੰਨਾ ਗਰੋ ਕੀਤਾ ਕਿ ਇੰਡੀਆਜ਼ ਥਰਡ ਲਾਰਜੈਸਟ ਕੰਪਨੀ ਬਣ ਗਈ ਔਰ ਪਹਿਲੀ ਕੰਪਨੀ ਫਾਰਮਾ ਕੰਪਨੀ ਹੈ ਜਿਸ ਨੇ ਬੁਰਜ ਖਲੀਫਾ ਦੇ ਉੱਪਰ ਆਪਣੀ ਐਡ ਦਿੱਤੀ ਸੀਗੀ।
ਓਕੇ, ਠੀਕ ਹੈ ਜੀ,
ਸੋ ਇਸ ਦੇ ਵਿੱਚ ਬੇਸਿਕਲੀ ਕੰਪਨੀ ਨੇ ਆਪਣੀ ਰੈਸਿਪੀ ਤਿਆਰ ਕੀਤੀ ਹੈ, ਯੂਕੇ ਦੇ ਵਿੱਚ ਮੈਨੂਫੈਕਚਰਿੰਗ ਹੋ ਰਹੀ ਹੈ ਔਰ ਇਹ ਜਿਹੜਾ ਫਾਰਮੂਲਾ ਹੈ, ਇਹ ਕਸਟਮਾਈਜ਼ ਫਾਰਮੂਲਾ ਕੰਪਨੀ ਦਾ ਆਪਣਾ ਹੈ।
ਓਕੇ
ਸੋ ਇਹਦੇ ਬੈਨੀਫਿਟਸ ਕੀ ਕੀ ਬੈਨੀਫਿਟਸ ਨੇ? ਸਭ ਤੋਂ ਮੇਜਰਲੀ ਜਿਹੜਾ ਬੈਨੀਫਿਟ ਇਹਦੇ ਵਿੱਚ ਕੰਪਨੀ ਨੇ ਕੀਤਾ, ਅਸ਼ਵਗੰਧਾ ਔਰ ਸਿਲੀਬਮ ਮੈਰੀਨਮ ਐਡ ਕੀਤਾ, ਜਿਹੜਾ ਹੋਰ ਕਿਸੇ ਕੰਪਨੀ ਦੇ ਵਿੱਚ, ਮੈਂ ਦੁਬਾਰਾ ਦੱਸਣਾ ਚਾਹੁੰਦਾ, ਸਿਲੀਬਮ ਮੈਰੀਨਮ ਔਰ ਅਸ਼ਵਗੰਧਾ, ਇਹ ਕੰਬੀਨੇਸ਼ਨ ਤੁਹਾਨੂੰ ਕਿਸੇ pet food ਦੇ ਵਿੱਚ ਨਹੀਂ ਮਿਲੇਗਾ।
ਜੀ, ਹਾਂਜੀ, ਅਸ਼ਵਗੰਧਾ,
ਇਹਦੇ ਬੈਨੀਫਿਟਸ ਕੀ ਨੇ?
ਠੀਕ ਹੈ ਜੀ।
ਇਹਦਾ ਬੈਨੀਫਿਟ ਇਹ ਹੈ ਕਿ ਅੱਜ ਦੀ ਡੇਟ ਦੇ ਵਿੱਚ ਲੀਵਰ ਔਰ ਕਿਡਨੀ ਦੇ ਬਹੁਤ ਜ਼ਿਆਦਾ ਕੇਸਿਸ ਪੈਟਸ ਦੇ ਵਿੱਚ ਕਾਮਨ ਮਿਲਣ ਲੱਗ ਗਏ ਨੇ।
ਜੀ।
ਜੇਕਰ ਡੇ 1 ਤੋਂ ਅਸੀਂ ਆਪਣੇ ਪੈਟ ਨੂੰ ਮੈਨਕਾਈਂਡਸ ਪੈਟ ਸਟਾਰ ਦਿੰਦੇ ਆ, ਤਾਂ ਉਸ ਦੇ ਲੀਵਰ ਔਰ ਕਿਡਨੀ ਦੇ ਉੱਪਰ ਇੱਕ ਪ੍ਰੋਟੈਕਟਿਵ ਲੇਅਰ ਬਣ ਜਾਂਦੀ ਹੈ, ਜਿਹੜੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਦੀ ਹੈਲਥ ਨੂੰ ਹੋਰ ਇੰਪਰੂਵ ਕਰਦੀ ਹੈ ਔਰ ਜਿਹੜਾ ਲਾਈਫ ਸਪੈਨ ਉਹ ਵੱਧਦਾ ਹੈ।
ਜੀ।
ਇਸ ਤੋਂ ਇਲਾਵਾ ਜੇ ਮੈਂ ਤੁਹਾਨੂੰ ਹੋਰ ਬੈਨੀਫਿਟ ਦੱਸ ਦਵਾਂ, ਤਾਂ ਇਸ ਦੇ ਵਿੱਚ ਰੈਪਸੀਡ ਆਇਲ ਪਿਆ, ਜਿਹੜਾ ਸਕਿਨ ਤੇ ਕੋਟ ਦੇ ਲਈ ਕੰਮ ਆਉਂਦਾ ਹੈ।
ਠੀਕ ਹੈ ਜੀ।
ਲਿਨਸੀਡ ਆਇਲ ਹਾਰਟ ਵਾਸਤੇ ਹੈ, ਸੈਲਮਨ ਆਇਲ ਬ੍ਰੇਨ ਵਾਸਤੇ ਹੈ।
ਨੋ ਸ਼ੂਗਰ ਐਡਡ ਹੈ, ਨੋ ਐਡਡ ਪ੍ਰੀਜ਼ਰਵੇਟਿਵ ਹੈ, 79% ਦੀ ਬਾਇਓਅਵੇਲੇਬਿਲਿਟੀ ਹੈ। ਇਹਦਾ ਮਤਲਬ ਇਹ ਹੈ ਕਿ ਜੇਕਰ ਤੁਹਾਡਾ ਡੌਗ, ਬਹੁਤ ਸਾਰੀ ਕੰਪਨੀਆਂ ਕਲੇਮ ਕਰਦੀਆਂ ਕਿ ਸਾਡੀ ਜਿਹੜੀ ਫੂਡ ਦੇ ਵਿੱਚ 35% ਪ੍ਰੋਟੀਨ ਹੈ, 38% ਪ੍ਰੋਟੀਨ ਹੈ, ਬਟ ਉਹਦਾ ਮਤਲਬ ਉੱਥੇ ਤੱਕ ਨਹੀਂ ਹੁੰਦਾ ਕਿ ਉਹਦੀ ਬਾਡੀ ਨੂੰ ਓਨਾ ਲੱਗ ਰਿਹਾ। ਡਿਪੈਂਡ ਇਹ ਕਰਦਾ ਹੈ ਕਿ ਤੁਸੀਂ ਕਿੰਨੇ ਪਰਸੈਂਟ ਤੁਹਾਡੇ ਪੈਟ ਦੀ ਬਾਡੀ ਨੂੰ ਪ੍ਰੋਟੀਨ ਡਾਈਜੈਸਟੇਬਲ ਹੈ, ਕਿੰਨਾ ਉਹ ਸਟੂਲ ਦੇ ਥਰੂ ਕੱਢ ਦਿੰਦਾ ਹੈ। ਸੋ ਅਸੀਂ ਲਿਖਤ ਤੇ ਵੀ ਦਿੰਦੇ ਹਾਂ ਕਿ 79% ਦੀ ਪ੍ਰੋਟੀਨ ਦੀ ਬਾਇਓਅਵੇਲੇਬਿਲਿਟੀ ਹੈ, ਜਿਹੜਾ ਹੋਰ ਕੋਈ ਕੰਪਨੀ ਨਹੀਂ ਦਿੰਦਾ। ਇਸ ਤੋਂ ਇਲਾਵਾ ਕੇਜ ਫ੍ਰੀ ਚਿਕਨ ਪਾਇਆ ਹੋਇਆ। ਇੱਕ ਸਾਲ ਕੰਪਲੀਟ ਕਰਨ ਤੋਂ ਬਾਅਦ ਕੰਪਨੀ ਨੇ ਇਸ ਦੇ ਉੱਪਰ ਆਫਰ ਲਗਾ ਦਿੱਤੀ 1+1 ਦੀ। ਯੂਕੇ ਤੋਂ ਇੰਪੋਰਟ ਕਰਕੇ ਕੰਪਨੀ ਇੱਥੇ ਇਕਨੋਮਿਕ ਅਫੋਰਡੇਬਲ ਪ੍ਰਾਈਸ ਦੇ ਵਿੱਚ ਕੰਪਨੀ ਇਹ ਫੂਡ ਦੇ ਰਹੀ ਹੈ। ਸੋ ਮੈਂ ਰਿਕੁਐਸਟ ਕਰਾਂਗਾ ਇੱਕ ਵਾਰ ਹਰ ਪੈਟ ਪੇਰੈਂਟ ਨੂੰ ਕਿ ਇੱਕ ਵਾਰ ਅੱਛਾ ਫੂਡ ਆਪਣੇ ਡੌਗ ਦੀ ਹੈਲਥ ਦੇ ਲਈ ਇੱਕ ਵਾਰ ਜ਼ਰੂਰ ਤੁਸੀਂ ਟਰਾਈ ਕਰੋ।
ਠੀਕ ਹੈ ਜੀ।
ਔਰ ਮੈਂ ਤੁਹਾਨੂੰ ਵੀ ਰਿਕੁਐਸਟ ਕਰਾਂਗੀ, ਆਪਣੇ ਜਿੰਨੇ ਵੀ ਤੁਹਾਡੇ ਪੈਟ ਪੇਰੈਂਟ ਫਾਲੋਅਰਸ ਨੇ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ।
ਬਿਲਕੁਲ ਜੀ।
Thank you so much.
Sir, ਇੱਕ ਮਿੰਟ ਹੋਰ ਸਰ, ਜਿੱਦਾਂ ਨਾ ਕਈ ਫੀਮੇਲ ਹੁੰਦੇ ਨੇ, ਉਹ ਬਾਅਦ ਥੋੜੀ ਤੁਸੀਂ ਸ਼ਾਰਟਕਟ ਗੱਲ ਕਰਕੇ ਥੋੜੀ ਲੰਬੀ ਗੱਲ ਦੱਸੋ।
ਹਾਂਜੀ।
ਕਿਸੇ ਦੇ ਘਰ ਦੇ ਵਿੱਚ ਮੰਨ ਲਓ ਸਿੰਗਲ ਪੱਪ ਹੁੰਦਾ ਹੈ, ਸਿੰਗਲ ਫੀਮੇਲ ਹੁੰਦੀ ਹੈ ਨਾ, ਉਹਦੀ ਪ੍ਰੈਗਨੈਂਸੀ ਹੋਈ ਹੁੰਦੀ ਆ, ਤਾਂ ਉਹਨੂੰ ਉਹਦੇ ਤੇ ਕੋਈ ਇਫੈਕਟ ਪੈਂਦਾ ਹੋਵੇ?
ਨਹੀਂ, ਮੈਂ ਦੱਸਦਾ ਜੀ, ਸਟਾਰਟਰ ਦਾ ਪੈਕੇਟ ਦੇਣਾ। ਮੈਂ ਤੁਹਾਨੂੰ ਜਿਹੜੀ ਤੁਸੀਂ ਪ੍ਰੈਗਨੈਂਸੀ ਦੀ, ਲੈਕਟੇਸ਼ਨ ਦੀ ਗੱਲ ਕਰ ਰਹੇ ਹੋ, ਉਹਦਾ ਮੈਂ ਤੁਹਾਨੂੰ ਥੋੜਾ ਜਿਹਾ ਡਿਟੇਲ ਕਰਨਾ ਚਾਹਾਂਗਾ। ਉਸ ਦੇ ਲਈ ਬੇਸਿਕਲੀ ਇਹ ਫੂਡ ਹੈ ਸਟਾਰਟਰ, ਜਿਹੜਾ ਜਦੋਂ ਵੀ ਤੁਸੀਂ ਆਪਣੇ ਫੀਮੇਲ ਨੂੰ ਮੇਟ ਕਰਵਾਉਂਦੇ ਹੋ, ਤਾਂ ਤੁਸੀਂ ਡੇ 1 ਤੋਂ ਤੁਸੀਂ ਉਸ ਨੂੰ ਇਹ ਫੂਡ ਤੇ ਸਟਾਰਟ ਕਰੋ। ਜਿੱਦਾਂ ਕਿ ਤੁਹਾਨੂੰ ਮੈਂ ਇੱਕ ਵੀਡੀਓ ਆਪਣੇ ਕਿਸੇ ਬਰੀਡਰ ਭਰਾ ਦਾ ਸੁਣਾਇਆ ਸੀਗਾ ਕਿ ਉਹਨਾਂ ਨੂੰ ਕਿੱਦਾਂ ਦੇ ਰਿਜ਼ਲਟ ਮਿਲੇ। ਜਦੋਂ ਫੀਮੇਲ ਪ੍ਰੈਗਨੈਂਟ ਹੁੰਦੀ ਹੈ, ਤਾਂ ਉਸ ਦੀ ਨਿਊਟ੍ਰੀਸ਼ਨ ਰਿਕੁਆਇਰਮੈਂਟ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਉਹਦੇ ਅੰਦਰ ਪਪੀਜ਼ ਜਿਹੜੇ ਪਲ ਰਹੇ ਹੁੰਦੇ ਆ, ਉਹਨਾਂ ਨੂੰ ਵੀ ਨਿਊਟ੍ਰੀਸ਼ਨ ਜਾਣਾ ਹੁੰਦਾ ਸੋ ਇਸ ਕਰਕੇ ਇਸ ਫੂਡ ਨੂੰ ਤੁਸੀਂ ਰეკਮੈਂਡ ਕਰੋ ਜਦੋਂ ਫੀਮੇਲ ਪ੍ਰੈਗਨੈਂਟ ਹੈ।
ਚਾਹੀਦੀ ਹੈ।
ਜਦੋਂ ਉਸਨੇ ਡਿਲੀਵਰ ਕਰਤੇ ਆ, ਉਸ ਤੋਂ ਬਾਅਦ ਵੀ ਇਹ ਫੂਡ ਚੱਲਦਾ ਹੈ। ਇੱਕ ਮਹੀਨੇ ਤੱਕ ਤੁਸੀਂ ਫੂਡ ਦੋਗੇ, ਇੱਕ ਮਹੀਨੇ ਤੋਂ ਬਾਅਦ ਫਿਰ ਪਪੀਜ਼ ਵੀ ਇਹੀ ਫੂਡ ਖਾਂਦੇ ਆ।
ਅੱਛਾ, ਪੱਪੀ ਨੂੰ ਵੀ ਇਹੀ ਦੇਣਾ।
ਜੀ, ਇਸ ਕਰਕੇ ਇਹਦਾ ਜਿਹੜਾ ਹੈ, ਇਹਦਾ ਹੈ mother and baby dogs. Mother ਨੂੰ ਵੀ ਦੇਣਾ ਹੈ, ਬੱਚਿਆਂ ਨੂੰ ਵੀ ਦੇਣਾ ਹੈ। ਇਹਦੇ ਨਾਲ ਦੁੱਧ ਦੀ ਘਾਟ ਨਹੀਂ ਹੋਏਗੀ, ਨਿਊਟ੍ਰੀਸ਼ਨਲ ਰਿਕੁਆਇਰਮੈਂਟ ਪੂਰੀ ਹੋਏਗੀ, ਸਾਰੇ ਜਿਹੜੇ ਬੈਨੀਫਿਟਸ ਹੁੰਦੇ ਆ ਉਹ ਇਹ ਕਵਰ ਕਰਦਾ ਹੈ।
ਮਤਲਬ ਕਿੰਨੇ ਡੇ ਤੋਂ ਆਪਾਂ ਪੱਪੀ ਨੂੰ ਸ਼ੁਰੂ ਕਰ ਸਕਦੇ ਹਾਂ ਜੀ?
ਆਈਡੀਅਲੀ ਜਦੋਂ ਤੁਸੀਂ ਮੇਟਿੰਗ ਕਰਵਾ ਕੇ ਆ ਰਹੇ ਹੋ, ਉਸ ਤੋਂ ਬਾਅਦ ਤੁਹਾਨੂੰ ਸ਼ੁਰੂ ਕਰਨਾ ਚਾਹੀਦਾ। ਬਟ ਇੱਥੇ ਥੋੜਾ ਜਿਹਾ ਆਪਣੇ ਇੱਥੇ ਇੰਡੀਆ ਦੇ ਵਿੱਚ ਥੋੜੀ ਪ੍ਰੈਕਟਿਸਿਸ ਇਦਾਂ ਦੀਆਂ ਨੇ ਕਿ ਪਹਿਲਾਂ ਆਪਾਂ ਚੈੱਕ ਕਰਦੇ ਹਾਂ ਕਿ ਪਪੀਜ਼ ਹੈ, ਉਹ ਪ੍ਰੋਪਰ ਪ੍ਰੈਗਨੈਂਟ ਹੋਈ ਹੈ, ਕਿੰਨੇ ਬੱਚੇ ਹੈ। ਉਸ ਤੋਂ ਬਾਅਦ ਥੋੜਾ ਜਿਹਾ ਕੋਸਟ ਨੂੰ ਦੇਖਦੇ ਹੋਏ ਆਪਾਂ ਸਟਾਰਟ ਕਰਦੇ ਹਾਂ। ਬਟ ਆਈਡੀਅਲੀ ਜਿਹੜੀ ਹੈ ਉਹ ਡੇ 1 ਤੋਂ ਜਦੋਂ ਤੁਸੀਂ ਮੇਟਿੰਗ ਕਰਵਾਈ ਟਿਲ ਦਾ ਲੈਕਟੇਸ਼ਨ ਟਾਈਮ ਤੁਸੀਂ ਇਹ ਫੂਡ ਦੇਣਾ ਚਾਹੀਦਾ ਰਾਈਟ।
ਦੇਣਾ ਚਾਹੀਦਾ। ਓਕੇ।
ਤੇ ਇੱਕ ਹੋਰ ਜਿੱਦਾਂ ਨਾ ਵੀ ਮੈਂ ਜਿਹੜੀ ਗੱਲ ਕਰਦਾ ਵੀ ਪੱਪੀ ਹੁੰਦਾ, ਮੰਨ ਲਓ ਪੱਪੀ ਪਹਿਲਾਂ ਤਾਂ ਮਦਰ ਫੀਡ ਲੈਂਦਾ।
ਜੀ।
ਮਦਰ ਫੀਡ ਤੋਂ ਬਾਅਦ ਜਿਹੜਾ ਇਹ ਕਿੰਨੇ ਦਿਨਾਂ ਦੇ ਪੱਪੀ ਨੂੰ ਆਪਾਂ ਇਹ ਫੀਡ ਦੇ ਸਕਦੇ ਹਾਂ?
25 ਦਿਨ ਤੋਂ ਬਾਅਦ ਤੁਸੀਂ ਇਹ ਫੀਡ ਸਟਾਰਟ ਕਰ ਸਕਦੇ ਜੀ।
ਉਹਨੂੰ ਸਟਾਰਟ ਕਰ ਸਕਦੇ ਹਾਂ। ਠੀਕ ਹੈ, ਮੰਨ ਲਓ ਉਹਨੂੰ ਕੋਈ ਇਦਾਂ ਦੇ
25, 20 ਤੋਂ 25 ਦਿਨ ਤੱਕ ਮਦਰ ਦੇ ਨਾਲ ਵੈਸੇ ਹੀ ਬੱਚਾ ਰਹਿੰਦਾ। ਉਸ ਤੋਂ ਬਾਅਦ ਜਦੋਂ ਵੀਨਿੰਗ ਟਾਈਮ, ਇਹਨੂੰ ਵੀਨਿੰਗ ਟਾਈਮ ਵੀ ਬੋਲਿਆ ਜਾਂਦਾ, ਜੋ ਸੈਪਰੇਟ ਹੁੰਦਾ ਹੈ। ਇੱਕ ਮਹੀਨੇ ਬਾਅਦ ਨਾਰਮਲੀ ਬਰੀਡਰਸ ਆਪਣੇ ਪਪੀਜ਼ ਨੂੰ ਅੱਗੇ ਸੇਲ ਕਰਦੇ ਆ ਪੈਟ ਪੇਰੈਂਟਸ ਨੂੰ, ਇੱਕ ਨਵਾਂ ਘਰ ਮਿਲਦਾ ਹੈ। ਤਾਂ ਉਸ ਟਾਈਮ ਦੇ ਵਿੱਚ ਇਹ ਹੁੰਦਾ ਹੈ, ਉਹ ਇੱਕ ਵੀਨਿੰਗ ਟਾਈਮ ਹੁੰਦਾ ਹੈ। ਉਦੋਂ ਨਿਊਟ੍ਰੀਸ਼ਨਲ ਰਿਕੁਆਇਰਮੈਂਟ ਹੋਰ ਜ਼ਿਆਦਾ ਸਟਰੋਂਗ ਇਸ ਕਰਕੇ ਹੁੰਦੀ ਹੈ ਕਿਉਂਕਿ ਉਸ ਟਾਈਮ ਤੱਕ ਵੈਕਸੀਨੇਸ਼ਨ ਹੋਈ ਨਹੀਂ ਹੁੰਦੀ। ਪਲੱਸ ਉਹ ਆਪਣੀ ਮਦਰ ਤੋਂ ਸੈਪਰੇਟ ਹੋਇਆ ਹੁੰਦਾ, ਤਾਂ ਉਹ ਇਮੋਸ਼ਨਲੀ ਔਰ ਫਿਜ਼ੀਕਲ ਦੋਵਾਂ ਤਰੀਕੇ ਨਾਲ ਥੋੜ੍ਹਾ ਜਿਹਾ ਚੈਲੰਜਿੰਗ ਐਨਵਾਇਰਮੈਂਟ ਦੇ ਵਿੱਚ ਹੁੰਦਾ ਹੈ।
ਬਿਲਕੁਲ ਜੀ।
ਜੇਕਰ ਉਹਨੂੰ ਫੂਡ ਵਧੀਆ ਆਪਾਂ ਪ੍ਰੈਜ਼ੈਂਟ ਕਰਾਂਗੇ ਤਾਂ ਜਿਹੜੀ ਉਹਦੀ ਉਸ ਟਾਈਮ ਦੀ ਜ਼ਰੂਰਤ ਹੁੰਦੀ ਹੈ, ਉਹ ਪੂਰੀ ਹੁੰਦੀ ਹੈ ਥਰੂ ਫੂਡ। ਸੋ ਆਪਾਂ 25 ਤੋਂ 30 ਦਿਨ ਦੇ ਬਾਅਦ ਆਪਾਂ ਇਹਨੂੰ ਫੂਡ ਸਟਾਰਟ ਕਰ ਸਕਦੇ ਹਾਂ।
ਦੇ ਸਕਦੇ ਹਾਂ।
ਜੀ।
ਇੱਕ ਹੋਰ ਗੱਲ ਜੀ, ਜਿਆਦਾ ਜਿਹੜੇ ਮੰਨ ਲਓ ਬਹੁਤ ਸਾਰੇ ਮੈਂ ਦੇਖਿਆ ਵੀ ਬਰੀਡਰ ਹੁੰਦੇ ਆ ਜਿਨ੍ਹਾਂ ਕੋਲੇ ਮੰਨ ਲਓ ਇਦਾਂ ਦਾ ਕੋਈ ਕੈਨਲ ਬਣਿਆ ਜਾਂ ਹੋਰ, ਉਹ ਕੀ ਕਈ ਤਾਂ ਕਹਿੰਦੇ ਵੀ ਸੁੱਕੀ ਫੀਡ ਪਾਓ ਇਦਾਂ ਹੀ, ਜਿਵੇਂ ਆਪਾਂ ਨੇ ਇਹ ਚੋਂ ਕੱਢੀ ਤੇ ਉਹਨੂੰ ਪਾ ਦਿੱਤੀ, ਤੇ ਕਈ ਕਹਿੰਦੇ ਨੇ ਉਹਨੂੰ ਗਿੱਲੀ ਕਰਕੇ ਭਿਉਂ ਕੇ ਰੱਖ ਦਿਓ ਪਹਿਲਾਂ ਅੱਧਾ ਪੌਣਾ ਘੰਟਾ, ਉਸ ਤੋਂ ਬਾਅਦ ਦਿਓ। ਤੁਸੀਂ ਕਿੱਦਾਂ ਕਹਿ ਰਹੇ ਹੋ ਇਹਦੇ ਬਾਰੇ?
ਸੋ ਨਾਰਮਲੀ ਮੈਂ ਇਹੀ ਸੁਜੈਸਟ ਕਰਾਂਗਾ ਕਿ ਜਦੋਂ ਵੀ ਫੀਡਿੰਗ ਕਰਨੀ ਹੈ, ਡਰਾਈ ਫੀਡਿੰਗ ਕਰਨੀ ਚਾਹੀਦੀ ਹੈ। ਉਹਦਾ ਰੀਜ਼ਨ ਹੈ, ਉਹਦੇ ਪਿੱਛੇ ਕੀ ਕਾਰਨ ਹੈ ਕਿ ਜਦੋਂ ਤੁਸੀਂ ਡਰਾਈ ਫੀਡ ਕਰਦੇ ਹੋ ਤਾਂ ਜਿਹੜੀ ਉਹਦੀ ਕਰੰਚੀਨੈਸ ਹੁੰਦੀ ਹੈ, ਉਹਦੇ ਟੀਥ ਕਲੀਨ ਕਰਦੀ ਹੈ ਡੌਗ ਦੇ।
ਠੀਕ ਹੈ।
ਨਾਰਮਲੀ ਜਦੋਂ ਤੁਸੀਂ ਗਿੱਲਾ ਫੂਡ ਦਿੰਦੇ ਹੋ, ਦਹੀਂ ਨਾਲ ਦੇ ਤਿਆ, ਪਾਣੀ ਪਾ ਤਿਆ, ਤਾਂ ਕੀ ਹੈ, ਉਹਦਾ ਸਾਈਡਾਂ ਤੇ ਉਹ ਬਿਲਡ ਹੋਣਾ ਸ਼ੁਰੂ ਹੋ ਜਾਂਦਾ, ਡਿਪੋਜ਼ਿਟ ਹੋਣਾ ਸ਼ੁਰੂ ਹੋ ਜਾਂਦਾ।
ਉਹਨੇ ਲੰਘੇ ਜਾਣਾ।
ਆਪਣੇ ਇੰਡੀਆ ਦੇ ਵਿੱਚ ਅਜੇ ਬ੍ਰਸ਼ਿੰਗ ਦਾ ਕਨਸੈਪਟ ਓਨਾ ਜ਼ਿਆਦਾ ਚੱਲਿਆ ਨਹੀਂ।
ਨਹੀਂ ਹੈਗਾ।
ਕੁਝ ਔਰਲ ਹੈਲਥ ਕੇਅਰ ਦੇ ਲਈ ਪ੍ਰੋਡਕਟ ਆਉਂਦੇ ਆ, ਉਹ ਠੀਕ ਹੈ, ਬਟ ਹਰ ਬੰਦਾ ਉਹਨੂੰ ਯੂਜ਼ ਨਹੀਂ ਕਰਦਾ।
ਨਹੀਂ ਯੂਜ਼ ਕਰਦਾ।
ਸੋ ਜੇਕਰ ਤੁਸੀਂ ਇਹਨੂੰ ਡਰਾਈ ਫਾਰਮ ਦੇ ਵਿੱਚ ਦਓਗੇ ਤਾਂ ਜਿਹੜਾ ਇਹਦਾ ਕਰੰਚੀਨੈਸ ਹੈ, ਉਹ ਉਹਦੇ ਟੀਥ ਕਲੀਨ ਕਰੇਗਾ। ਸੋ ਬੈਟਰ ਇਹ ਹੈ ਕਿ ਤੁਸੀਂ ਉਸ ਨੂੰ ਡਰਾਈ ਦਿਓ।
ਠੀਕ ਹੈ ਜੀ।
ਨਾਲ ਇੱਕ ਡੈਫੀਨਿਟਲੀ ਇੱਕ ਪਾਣੀ ਦਾ ਬਾਉਲ ਰੱਖੋ, ਕਿਉਂਕਿ ਡਰਾਈ ਫੀਡ ਹੁੰਦੀ ਹੈ, ਕਈ ਵਾਰ ਪਾਣੀ ਦੀ ਇਮੀਡੀਏਟ ਜ਼ਰੂਰਤ ਹੁੰਦੀ ਹੈ।
ਉਹ ਆਪਣੇ ਆਪ ਪਾਣੀ ਪੀ ਲੇ।
ਉਹ ਖਾਏਗਾ, ਨਾਲ ਪਾਣੀ ਪੀਏਗਾ, ਸੋ ਉਹਦੀ ਰਿਕੁਆਇਰਮੈਂਟ ਪੂਰੀ ਹੋ ਜਾਏਗੀ।
ਠੀਕ ਹੈ ਜੀ। ਹਾਂਜੀ, ਬਹੁਤ ਵਧੀਆ ਜਾਣਕਾਰੀ ਹੈਗੀ ਤੁਹਾਡੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you so much for your time, sir.
ਤੇ ਜਰੂਰ ਅਸੀਂ ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਕਰਾਂਗੇ। ਸਾਰੇ ਦੋਸਤਾਂ ਨੂੰ ਮੇਰੀ ਬੇਨਤੀ ਹੈ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿਸੇ ਨੂੰ ਕੋਈ ਜਾਣਕਾਰੀ ਲੈਣੀ ਹੁੰਦੀ ਹੈ, ਕੰਟੈਕਟ ਨੰਬਰ ਦਿਓ ਜੀ ਤੁਸੀਂ।
ਮੇਰਾ ਨੰਬਰ ਹੈ ਜੀ 8146049966।
ਰਿਪੀਟ ਕਰ ਦਿਓ ਸਰ।
81 81460 499 66।
ਤੇ ਲੋਕੇਸ਼ਨ ਆਪਣੀ ਜੀ?
ਮੈਂ ਰਾਜਪੁਰਾ ਬੇਸਡ ਹਾਂ, ਬਟ ਮੈਂ ਦੇਖਦਾ ਹਾਂ ਪੰਜਾਬ, ਹਰਿਆਣਾ, J&K ਔਰ ਉੱਤਰਾਖੰਡ। ਸੋ ਕੋਈ ਵੀ ਕਸਟਮਰ ਮੇਰੇ ਨਾਲ ਕੰਟੈਕਟ ਕਰਨਾ ਚਾਹੇ ਤਾਂ ਮੈਂ ਇਸ ਨੰਬਰ ਤੇ ਅਵੇਲੇਬਲ ਰਹਿੰਦਾ।
ਇਹ ਦੱਸ ਦਿਓ ਵੀ ਆਨਲਾਈਨ ਡਿਲੀਵਰੀ ਕਰ ਦਿੰਦੇ ਆ ਜੀ ਸਰ?
ਆਨਲਾਈਨ ਪਲੇਟਫਾਰਮਸ ਦੇ ਉੱਪਰ ਅਸੀਂ ਅਵੇਲੇਬਲ ਹਾਂ, ਬਟ ਇਸ ਤੋਂ ਇਲਾਵਾ ਜੇਕਰ ਕੋਈ ਬਰੀਡਰ ਭਰਾ ਡਾਇਰੈਕਟ ਕੰਟੈਕਟ ਕਰਨਾ ਚਾਹੇ ਤਾਂ ਸਾਡਾ ਡਿਸਟ੍ਰੀਬਿਊਟਰ ਨੈਟਵਰਕ ਹਰ ਜਗ੍ਹਾ ਅਵੇਲੇਬਲ ਹੈ। ਸੋ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ, ਮੈਂ ਉਸ ਤਰੀਕੇ ਨਾਲ ਸਰਵਿਸ ਪ੍ਰੋਵਾਈਡ ਕਰਵਾ ਦਾਂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you so much sir, thank you so much for your time.
ਸਤਿ ਸ਼੍ਰੀ ਅਕਾਲ sir. Okay sir.
ਸਤਿ ਸ਼੍ਰੀ ਅਕਾਲ।